ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਕਣਕ ਦੇ ਝਾੜ ਦੀ। ਜਿਵੇਂ ਹੁਣ ਵਾਢੀ ਸ਼ੁਰੂ ਹੋ ਗਈ ਤੇ ਕਣਕ ਦੇ ਝਾੜਾਂ ਬਾਰੇ ਕੁਛ ਨਾ ਕੁਛ ਪਤਾ ਲੱਗਣ ਲੱਗਿਆ ਤੇ ਮਨ ਖੁਸ਼ ਹੋ ਗਿਆ ਝਾੜ ਸੁਣ ਕੇ। ਤੇ ਸਾਰਾ ਕੁਛ ਆਪਾਂ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਖੇਤੀਬਾੜੀ ਨਾਲ ਰਿਲੇਟਡ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤੇ ਜਿਹੜੇ ਵੀ ਕੋਈ ਆਪਣੇ ਤਜਰਬੇ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹੁੰਦੇ ਹਾਂ, ਉਹ ਤੁਹਾਡੇ ਤੱਕ ਪਹੁੰਚਦੇ ਰਹਿਣ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਹੁਣ ਆਪਾਂ ਗੱਲ ਕਰਾਂਗੇ ਕਣਕ ਦੇ ਝਾੜ ਦੀ। ਜਿਵੇਂ ਪਿਛਲੇ ਸਾਲ ਵੀ ਕਣਕ ਦੇ ਝਾੜ ਬਹੁਤ ਵਧੀਆ ਸੀ, ਯਾਨੀ ਕਿ ਪਿਛਲੇ ਸਾਲ ਵੀ ਕਣਕਾਂ ਪੈਂਹਠ ਪੈਂਹਠ ਮਣ ਤੱਕ ਨਿਕਲ ਆਈਆਂ ਸੀ। ਤੇ ਉਸ ਤੋਂ ਬਾਅਦ ਝੋਨਾ ਆਇਆ, ਝੋਨੇ ਨੇ ਥੋੜ੍ਹਾ ਜਿਹਾ ਆਪਾਂ ਨੂੰ ਨਿਰਾਸ਼ ਕੀਤਾ। ਉਹਦਾ ਕਾਰਨ ਇਹ ਸੀ ਮੋਇਸਚਰ, ਅਤੇ ਉਹਦੇ ਕਰਕੇ ਕਿਸਾਨਾਂ ਦੇ ਚਿਹਰੇ ਸੀ ਜਿਹੜੇ ਥੋੜ੍ਹੇ ਜਿਹੇ ਫਿੱਕੇ ਪਏ ਹੋਏ ਸੀ। ਪਤਾ ਨਹੀਂ ਵੀ ਐਤਕੀ ਕਣਕ ਦਾ ਝਾੜ ਕੀ ਕਰੂਗਾ, ਵੀ ਝੋਨੇ ਦੇ ਝਾੜ ਨੇ ਥੋੜ੍ਹਾ ਜਿਹਾ ਨਿਰਾਸ਼ ਕੀਤਾ। ਉਹ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਉਹ ਥੋੜ੍ਹਾ ਜਿਹਾ ਮੋਇਸਚਰ ਕਰਕੇ ਸੀਗਾ, ਵੈਸੇ ਝਾੜ ਵਧੀਆ ਸੀ ਝੋਨਿਆਂ ਦੇ। ਅਤੇ ਆਪਾਂ ਥੋੜ੍ਹੇ ਜਿਹੇ ਜ਼ਿਆਦਾ ਮੋਇਸਚਰ ਵਾਲੇ 'ਤੇ ਗਿੱਝੇ ਖੜ੍ਹੇ ਸੀ, ਮੰਨ ਲਓ ਵੀਹ ਬਾਈ ਚੱਲੀ ਜਾਂਦਾ ਸੀ ਬਹੁਤ ਥਾਈਂ, ਅਤੇ ਜਦੋਂ ਇੱਕਦਮ ਸਤਾਰਾਂ 'ਤੇ ਆ ਗਿਆ ਕੰਮ ਤਾਂ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਔਖਾ ਹੋ ਗਿਆ ਅਤੇ ਝਾੜ ਦਾ ਵੀ ਉਹਦੇ 'ਤੇ ਅਸਰ ਪਿਆ। ਅਤੇ ਉਹ ਤੋਂ ਬਾਅਦ ਹੁਣ ਆਪਾਂ ਨੂੰ ਉਮੀਦ ਸੀਗੀ ਵੀ ਕਣਕ 'ਤੇ, ਵੀ ਕਣਕ ਕੀ ਝਾੜ ਦੇਊਗੀ। ਅਤੇ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਵੀਡੀਓ 'ਚ ਬਹੁਤ ਡਿਸਕਸ ਕਰਦੇ ਸੀ ਇਸ ਬਾਰੇ ਵੀ ਐਤਕੀ ਜਿਹੜਾ ਮੌਸਮ ਹੈ ਕਣਕ ਵਾਸਤੇ ਬਹੁਤ ਵਧੀਆ ਮੌਸਮ ਹੈ, ਕਣਕ ਦੇ ਝਾੜ ਬਹੁਤ ਵਧੀਆ ਰਹਿਣਗੇ। ਅਤੇ ਆਪਾਂ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਦੱਸਦੇ ਰਹੇ ਹਾਂ। ਅਤੇ ਜਿਹੜੀ ਹੈਗੀ ਆ ਐਤਕੀ ਹੁਣ ਜਿਵੇਂ ਕਣਕ ਦੀ ਵਾਢੀ ਚੱਲ ਪਈ, ਇਹ ਸਾਰੇ ਕਿਤੇ ਤਾਂ ਪੂਰੀ ਵਾਢੀ ਨਹੀਂ ਚੱਲੀ, ਪਰ ਕਿਤੇ ਕਿਤੇ ਟਾਵੀਂ ਟਾਵੀਂ ਕਿਤੇ ਕਿਤੇ ਕਣਕ ਵੱਢੀ ਹੈ, ਜਿੱਥੇ ਕਿਤੇ ਕੋਈ ਵੱਢੀ ਹੈ, ਜਿੱਥੋਂ ਆਪਾਂ ਨੂੰ ਕੋਈ ਪਤਾ ਲੱਗਿਆ ਝਾੜ ਦਾ ਕੀ ਝਾੜ ਆ, ਉਹ ਝਾੜ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਜਿਹੜਾ ਹੈਗਾ ਕਣਕਾਂ ਕਿਹੜੀਆਂ ਕਿਹੜੀਆਂ ਵੱਢੀਆਂ, ਕਣਕਾਂ ਤਾਂ ਜੇ ਹੁਣ ਆਪਾਂ ਗੱਲ ਕਰ ਲਈਏ, ਕਿਤੇ ਤੀਹ ਛਿਆਸੀ ਵੱਢੀ ਹੈ, ਕਿਤੇ ਤਿੰਨ ਸੌ ਸਤਾਈ ਵੱਢੀ ਹੈ, ਕਿਤੇ ਇਕਹੱਤਰ ਅੱਠ ਸੌ ਇਕਹੱਤਰ ਵੱਢੀ ਹੈ, ਕਿਤੇ ਕੋਈ ਨਵਾਂ ਬੀਜ ਵੱਢਿਆ, ਕਿਤੇ ਤਿੰਨ ਸੌ ਤਿੰਨ ਵੱਢੀ ਹੈ। ਹੈਂ ਉਹ ਐਂ ਨਹੀਂ ਹੁੰਦਾ ਵੀ ਸਾਰੇ ਥਾਈਂ ਹੁਣ ਪੂਰੀਆਂ ਚੱਲ ਹੀ ਪਿਆ ਕੰਮ, ਜਿੱਥੇ ਜਿੱਥੇ ਕਿੰਨਾ ਕੁ ਚੱਲਿਆ, ਜਿੱਥੋਂ ਕੋਈ ਆਪਾਂ ਨੂੰ ਪਤਾ ਲੱਗਿਆ ਝਾੜ ਦਾ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਅਤੇ ਜਿਹੜਾ ਝਾੜ ਹੈ, ਐਵਰੇਜ ਜਿਹੜਾ ਝਾੜ ਰਿਹਾ ਬਾਈ ਜੀ, ਉਹ ਹੈਗਾ ਚੌਵੀ ਕੁਆਂਟਲ ਤੋਂ ਲੈ ਕੇ ਅਤੇ ਉਨੱਤੀ ਅਠਾਈ ਕੁਆਂਟਲ ਤੱਕ। ਅਤੇ ਐਤਕੀ ਉਮੀਦ ਹੈ ਵੀ ਪਰਮਾਤਮਾ ਕਿਰਪਾ ਕਰੂਗਾ, ਝਾੜ ਤੁਸੀਂ ਐਤਕੀ ਤੀਹ ਕੁਆਂਟਲ ਪਲੱਸ ਵੀ ਹੋ ਸਕਦੇ ਆ, ਕਿਉਂਕਿ ਜਿਹੜਾ ਮੌਸਮ ਸੀ ਕਣਕ ਵਾਸਤੇ, ਮੈਂ ਦੁਬਾਰਾ ਫੇਰ ਦੱਸਦਾ, ਬਹੁਤ ਵਧੀਆ ਮੌਸਮ ਸੀ। ਐਤਕੀ ਵਰਗਾ ਮੌਸਮ ਪਿਛਲੇ ਸਾਲਾਂ 'ਚ ਵੀ ਨਹੀਂ ਸੀ, ਜਦੋਂ ਜ਼ਿਆਦਾ ਧੁੰਦ ਪੈਂਦੀ ਸੀ ਜਾਂ ਜ਼ਿਆਦਾ ਠੰਡ ਪੈਂਦੀ ਸੀ। ਕਿਉਂਕਿ ਜਿਹੜਾ ਐਤਕੀ ਮੌਸਮ ਸੀ ਉਹ ਬਿਲਕੁਲ ਸਹੀ ਮੌਸਮ ਸੀ, ਨਾ ਤਾਂ ਬਹੁਤ ਜ਼ਿਆਦਾ ਧੁੰਦ ਪਈ ਸੀ ਅਤੇ ਨਾ ਹੀ ਬਾਹਲਾ ਜ਼ਿਆਦਾ ਕੋਹਰਾ ਪਿਆ ਸੀ।
ਅਤੇ ਇਹਦੇ ਕਰਕੇ ਹੋਰ ਫਸਲਾਂ ਵੀ ਵਧੀਆ ਰਹੀਆਂ, ਨਹੀਂ ਤਾਂ ਜਿਵੇਂ ਪਿਛਲੇ ਸਾਲਾਂ 'ਚ ਕੋਰਾ ਜ਼ਿਆਦਾ ਪੈ ਜਾਂਦਾ ਅਤੇ ਸਰ੍ਹੋਂ ਦਾ ਨੁਕਸਾਨ ਹੋ ਜਾਂਦਾ ਜਾਂ ਆਪਣੇ ਘਾਹ ਪੱਠਿਆਂ ਦਾ ਨੁਕਸਾਨ ਹੋ ਜਾਂਦਾ, ਅਤੇ ਸਾਰੀਆਂ ਚੀਜ਼ਾਂ ਦੀ ਬਚਤ ਰਹੀ, ਕਣਕ ਦੇ ਝਾੜ ਵੀ ਵਧੀਆ ਆ ਰਹੇ ਆ। ਅਤੇ ਇਹ ਵੀਡੀਓ ਬਣਦੀ ਹੈ, ਯਾਨੀ ਕਿ ਇਹ ਵੀਡੀਓ ਬਣਦੀ ਆ ਦਸ ਤਰੀਕ ਨੂੰ। ਇਹ ਜਿਹੜੀ ਤੁਸੀਂ ਵੀਡੀਓ ਵੇਖੀ ਨੇ, ਇਹ ਕੋਈ ਆਪਣੇ ਕਣਕ ਵੱਢਦਿਆਂ ਦੀ ਵੀਡੀਓ ਨਹੀਂ, ਇਹ ਵੀਡੀਓ ਪਿਛਲੇ ਸਾਲ ਦੀ ਹੈ। ਝਾੜ ਜਿਹੜੇ ਆਪਾਂ ਨੂੰ ਪਤਾ ਲੱਗਿਆ ਉਹ ਹੋਰ ਜ਼ਿਲ੍ਹਿਆਂ ਤੋਂ ਪਤਾ ਲੱਗਿਆ, ਵੈਸੇ ਆਪਣੇ ਜ਼ਿਲ੍ਹੇ 'ਚ ਵੀ ਇੱਕ ਅੱਧੀ ਜਗ੍ਹਾ ਤੋਂ ਪਤਾ ਲੱਗਿਆ। ਅਤੇ ਜਿਹੜੇ ਝਾੜ ਮੈਂ ਤੁਹਾਡੇ ਨਾਲ ਡਿਸਕਸ ਕੀਤੇ ਆ, ਸ਼ੇਅਰ ਕੀਤੇ ਆ, ਅਤੇ ਮੈਂ ਜਿਵੇਂ ਦੱਸਿਆ ਵੀ ਝਾੜ ਹੋ ਸਕਦਾ ਐਤਕੀ ਤੀਹ ਕੁਆਂਟਲ ਪਲੱਸ ਵੀ ਜਾਣ, ਪਰ ਬਹੁਤ ਕਿਸਾਨ ਭਰਾ ਕਹਿਣਗੇ ਤੁਸੀਂ ਝੂਠ ਮਾਰਦੇ ਹੋ, ਇੰਨੀ ਕਣਕ ਨਹੀਂ ਨਿਕਲਦੀ। ਤੁਹਾਡੇ ਕੋਲੇ ਬਾਈ ਜੀ ਇਹ ਚੀਜ਼ਾਂ ਸੱਚ ਹੋਣੀਆਂ, ਪਰਮਾਤਮਾ ਦੀ ਕਿਰਪਾ। ਅਤੇ ਕਈ ਵਰਾਇਟੀਆਂ ਇਹੋ ਜਿਹੀਆਂ ਜਿਹੜੀਆਂ ਪੂਰੇ ਭਾਰੇ ਵਾਹਣਾਂ ਦੇ ਵਿੱਚ ਬੀਜੀਆਂ ਗਈਆਂ, ਝਾੜ ਵਾਸਤੇ ਬਹੁਤ ਸਿਰਾ ਵਰਾਇਟੀਆਂ, ਉਹ ਜ਼ਰੂਰ ਐਤਕੀ ਤੀਹ ਕੁਆਂਟਲ ਪਲੱਸ ਝਾੜ ਦੇਣਗੀਆਂ ਅਤੇ ਕਿਸਾਨਾਂ ਦੇ ਬੱਲੇ ਬੱਲੇ ਹੋਊਗੀ। ਅਤੇ ਸ਼ੁਕਰ ਆ ਪਰਮਾਤਮਾ ਦਾ ਜੇ ਇੰਨਾ ਵਧੀਆ ਮੌਸਮ ਦਿੱਤਾ ਤਾਂ ਐਤਕੀ ਵੀ ਕਣਕਾਂ ਦੇ ਝਾੜ ਚੰਗੇ ਹੈ। ਚਲੋ ਜਿਹੜੇ ਝੋਨਿਆਂ 'ਚ ਥੋੜ੍ਹਾ ਘਣਾ ਲੋਸ ਹੋਇਆ ਸੀ, ਕੁਛ ਨਾ ਕੁਛ ਕਿਸਾਨਾਂ ਨੂੰ ਫਾਇਦਾ ਹੋਊਗਾ ਅਤੇ ਮਨ ਖੁਸ਼ ਹੋਣਗੇ, ਚਿਹਰਿਆਂ 'ਤੇ ਖੁਸ਼ਹਾਲੀ ਆਊਗੀ, ਉਦਾਸੀ ਜਾਊਗੀ। ਅਤੇ ਇਸੇ ਕਰਕੇ ਆਪਾਂ ਅੱਜ ਇਹ ਵੀਡੀਓ ਬਣਾਈ ਹੈ। ਅਜੇ ਤੱਕ ਪੂਰੇ ਝਾੜ ਜਿਹੜੇ ਹੈਗੇ ਹੈ ਅਤੇ ਉਹ ਆਉਣੇ ਹੈ, ਕਿਉਂਕਿ ਕਣਕਾਂ ਅਜੇ ਪੂਰੀਆਂ ਚੱਲੀਆਂ ਨਹੀਂ। ਹੁਣ ਥੋੜ੍ਹਾ ਜਿਹਾ ਮੌਸਮ ਕਹਿੰਦੇ ਖਰਾਬ ਹੋਣਾ ਦਸ ਤਰੀਕ ਤੋਂ, ਅਤੇ ਉਹਦੇ ਨਾਲ ਥੋੜ੍ਹਾ ਜਿਹਾ ਵਾਢੀ 'ਤੇ ਫਰਕ ਪਊਗਾ ਅਤੇ ਉਹਦੇ ਨਾਲ ਥੋੜ੍ਹਾ ਜਿਹਾ ਹੋ ਸਕਦਾ ਇੱਕ ਦੋ ਦਿਨ ਲੇਟ ਹੋ ਜਾਣ ਕਣਕਾਂ, ਕਿਉਂਕਿ ਕਈ ਜਗ੍ਹਾ 'ਤੇ ਮੀਂਹ ਪੈਣ ਦੀ ਸੰਭਾਵਨਾ ਹੈ ਜਾਂ ਜਿਹੜੀ ਧੁੱਪ ਨਾਲ ਕਣਕ ਨੇ ਹੁਣ ਸੁੱਕਣਾ ਸੀ ਦੋ ਚਾਰ ਦਿਨਾਂ ਦੇ ਵਿੱਚ, ਉਹਤੇ ਵੀ ਅਸਰ ਪਊਗਾ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।